ਮਾਮਲਾ ਸਾਨੂੰ ਇਨਫੋਰਮੇਸ਼ਨ ਮਿਲੀ ਕਿ 3 ਬੰਦੇ ਕੋਲ ਲੈ ਕੇ ਨਾ ਕੋਈ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਇੱਧਰ ਘੁੰਮ ਰਹੇ ਆ ਇਹ ਵੈਪਨ ਲੈ ਕੇ ਕੋਈ। ਉਸ ਸੰਬੰਧ 'ਚ ਅਸੀਂ ਗਸ਼ਤ ਕਰਦੇ ਆਏ, ਸਾਨੂੰ ਇੱਥੇ ਸ਼ੱਕ ਦੇ ਆਧਾਰ ਤੇ ਖੜੇ ਮਿਲੇ ਇਹ। ਅਸੀਂ ਨੇ ਤਲਾਸ਼ੀ ਕੀਤੀ, ਇਹਨਾਂ ਕੋਲੋਂ ਇੱਕ ਵੈਪਨ, ਤਿੰਨ ਜਿੰਦਾ ਰੌਂਦ ਤੇ ਇੱਕ ਦਾਤਰ ਮਿਲਿਆ।
ਅੱਛਾ ਜੀ।
ਹਾਂਜੀ।
ਸਰ, ਲੜਕੇ ਪਤਾ ਲੱਗੇ ਕਿੱਥੇ ਦੇ ਰਹਿਣ ਵਾਲੇ ਆ?
ਲੜਕੇ ਜੀ ਹੈਗੇ ਆ ਘਾਹ ਮੰਡੀ ਦੇ ਆ, ਉਹਨਾਂ ਨੂੰ ਸ਼ੇਖੂਪੁਰੀ ਨੇੜੇ ਦੇ।
ਇਹ ਨਾਮ ਕੀ ਕੀ ਹੈ ਸਰ?
ਇੱਕ ਦਾ ਨਾਂ ਕੁਸ਼ਵਾ, ਇੱਕ ਲੱਕੀ ਲਾਹੌਰੀਆ, ਇੱਕ ਆਪਣੇ ਰਿਤਕ ਪੰਡਤ।
ਸਰ, ਇਹਦਾ ਪਹਿਲੇ ਵੀ ਕੋਈ ਪਰਚੇ ਦਰਜ ਆ?
ਇਹ ਤਾਂ ਦੇਖ ਕੇ ਅਗਲਾ ਹੁਣ ਕਲੈਕਟਰ ਦੇਖ ਕੇ ਪਤਾ ਲੱਗੂਗਾ, ਥਾਣੇ ਦੇ ਇਨਫੋਰਮੇਸ਼ਨ ਲੈ ਕੇ।
ਇਹ ਕਿੱਦਾਂ ਥਾਣਾ ਕਿਹੜਾ ਪੈਂਦਾ ਸਰ ਇਹਨੂੰ?
ਇਹ ਥਾਣਾ 5 ਨੰਬਰ ਲੱਗਦਾ ਜੀ।
ਸਰ, ਥੋੜਾ ਇੱਧਰ ਫੇਸ ਕਰ ਲਓ ਮਾੜਾ ਜਿਹਾ।
ਸਰ, ਉਹਨਾਂ ਦੇ ਆਈਓ ਨੂੰ ਇਤਲਾਹ ਕਰ ਦਿੱਤਾ?
ਸਰ, ਥੋੜਾ ਫੇਸ ਇੱਧਰ ਕਰ ਲਓ।
ਉਹਨਾਂ ਦੇ ਆਈਓ ਨੂੰ ਇਤਲਾਹ ਕੀਤੀ ਗਈ?
ਆਇਓ, ਆਪਾਂ ਪਰਚਾ ਆਪਾਂ ਕਾਰਵਾਈ ਕਰ ਰਹੇ ਹਾਂ।
ਅੱਛਾ, ਕਾਰਵਾਈ ਕਰ।
ਕਾਰਵਾਈ ਆਪਾਂ ਆਇਓ ਆਪਾਂ ਹੀ ਆ।
ਸਰ, ਇਦਾਂ ਬੰਦੇ ਘੁੰਮ ਰਹੇ ਨੇ ਇਦਾਂ ਸਰ, ਤੁਸੀਂ ਵੈਰੀਫਾਈ ਕੀਤਾ ਤੇ ਹਥਿਆਰ ਬਰਾਮਦ
ਕੀ
ਹਾਂਜੀ ਹਾਂ, ਹਥਿਆਰ ਬਰਾਮਦ ਹੋਏ।
ਹੋਏ?
ਸਰ, ਕੁਛ
ਇਹ ਦੇਸੀ ਕੱਟਾ ਲੱਗਦਾ 32 ਬੋਰ ਜੀ।
ਸਰ, ਕੁਛ ਪਤਾ ਕੀਤਾ ਇਹਨਾਂ ਕੋ ਵੀ ਕਿੱਧਰ ਜਾ ਰਹੇ ਸੀਗੇ? ਕੁਛ ਪਤਾ ਲੱਗਾ ਇਹਨਾਂ ਕੋ?
ਨਹੀਂ, ਅਜੇ ਖੜੇ ਹੋਏ ਪਰ ਬਾਕੀ ਇਨਫੋਰਮੇਸ਼ਨ ਥਾਣੇ ਜਾ ਕੇ ਤਫਤੀਸ਼ ਹੋ ਸਕਦਾ ਵਾਰਦਾਤ ਕਰਨੀ ਅੰਜਾਮ ਨਾਲ ਖੜੇ ਹੋਣ, ਪਰ ਅਜੇ ਸਾਨੂੰ ਇਹ ਸ਼ੱਕ ਦੇ ਬਣਾ ਤੇ ਅਸੀਂ ਰੋਕੇ, ਇੱਥੇ ਖੜੇ ਸੀਗੇ ਵੀ ਤੁਸੀਂ ਤਿੰਨ ਜਣੇ ਖੜੇ ਕੀ ਕਰਦੇ ਇੱਥੇ?
ਮਤਲਬ ਵਾਰਦਾਤ ਕਰਨ ਦੇ ਇੰਜਾਮ ਕਰ ਕਰ ਖੜੇ ਸੀਗੇ ਕੋਈ ਵਾਰਦਾਤ ਕਰਨ ਨੂੰ? ਤੇ ਤੁਹਾਨੂੰ ਸਰ ਕਿੱਦਾਂ ਪਤਾ ਲੱਗਾ ਸਰ? ਅੱਛਾ, ਵਾ ਖੜੇ ਸੀਗੇ। ਅੱਛਾ, ਉਸ ਤੋਂ ਬਾਅਦ ਇਹਨਾਂ ਕੋਲ ਕੀ ਬਰਾਮਦ ਹੋਇਆ ਤੁਹਾਨੂੰ?
ਅਸੀਂ ਸ਼ੱਕ ਦੇ ਬਣਾ ਕੇ ਰੋਕ ਕੇ ਉਹਨਾਂ ਤੇ ਇੱਕ ਪਿਸਟਲ ਦੇਸੀ ਕੱਟਾ, ਤਿੰਨ ਜਿੰਦਾ ਰੌਂਦ, ਇੱਕ ਦਾਤਰ।
ਅੱਛਾ ਜੀ। ਅੱਛਾ ਅੱਛਾ।
ਤਿੰਨ ਨਹੀਂ, ਨਸ਼ੀਲਾ ਪਦਾਰਥ ਕੋਈ ਨਹੀਂ, ਨਹੀਂ ਕੈਸ਼ ਕੋਈ ਨਹੀਂ, ਤਲਾਸ਼ੀ ਲਈ ਕੋਈ ਕੈਸ਼ ਨਹੀਂ।
ਸਰ, ਕੋਈ ਨਸ਼ੀਲਾ ਪਦਾਰਥ, ਕੋਈ ਕੈਸ਼ ਵਗੈਰਾ? ਸਰ, ਕੀ ਨਾਮ ਕੀ, ਸ਼ੁਭ ਨਾਮ ਕੀ ਹੈ?
ਮੇਰਾ ਏਐਸਆਈ ਗੁਰਚਰਨ ਸਿੰਘ।
ਸਰ, ਕੀ ਕਾਰਵਾਈ ਕੀਤੀ ਜਾਊਗੀ ਹੁਣ ਇਹਨਾਂ ਦੇ?
ਸਰ, ਸਵਾਲ ਹੈ, ਦੇਖੋ ਸਰ, ਇੱਕ ਸਵਾਲ, 120 ਫੁੱਟੀ ਰੋਡ ਦੇ ਉੱਤੇ ਹੀ ਅਕਸਰ ਹੀ ਇੱਥੇ ਹੀ ਕਾਰਵਾਈਆਂ ਹੁੰਦੀਆਂ ਵਾਲੀਆਂ ਤੁਹਾਡੀਆਂ।
ਹੁਣ ਇਹ ਤਿੰਨਾਂ ਦੇ ਪਰਚਾ ਦਰਜ ਕਰਤਾ, ਸਵੇਰੇ ਪੇਸ਼ ਕਰਕੇ ਅਦਾਲਤ 'ਚ ਰਿਮਾਂਡ ਲਊ। ਇੱਥੇ ਵੀ ਹੁੰਦੀ ਆ, ਅਲੱਗ ਵੱਖ ਵੱਖ ਇਲਾਕਿਆਂ 'ਚ ਹੁੰਦੀ ਆ।
ਠੀਕ ਹੈ ਸਰ।
ਉਹ ਮਾਮਲਾ ਸਾਨੂੰ ਇਨਫੋਰਮੇਸ਼ਨ ਮਿਲੀ ਕਿ 3 ਬੰਦੇ ਕੋਲ ਲੈ ਕੇ ਨਾ ਕੋਈ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਇੱਧਰ ਘੁੰਮ ਰਹੇ ਆ ਇਹ ਵੈਪਨ ਲੈ ਕੇ ਕੋਈ। ਉਸ ਸੰਬੰਧ 'ਚ ਅਸੀਂ ਗਸ਼ਤ ਕਰਦੇ ਆਏ, ਸਾਨੂੰ ਇੱਥੇ ਸ਼ੱਕ ਦੇ ਆਧਾਰ ਤੇ ਖੜੇ ਮਿਲੇ ਇਹ। ਅਸੀਂ ਨੇ ਤਲਾਸ਼ੀ ਕੀਤੀ, ਇਹਨਾਂ ਕੋਲੋਂ ਇੱਕ ਵੈਪਨ, ਤਿੰਨ ਜਿੰਦਾ ਰੌਂਦ ਤੇ ਇੱਕ ਦਾਤਰ ਮਿਲਿਆ।
ਅੱਛਾ ਜੀ।
ਹਾਂਜੀ।
ਸਰ, ਕੋਈ
ਸਰ, ਲੜਕੇ ਪਤਾ ਲੱਗੇ ਕਿੱਥੇ ਦੇ ਰਹਿਣ ਵਾਲੇ ਆ?
ਲੜਕੇ ਜੀ ਹੈਗੇ ਆ ਘਾਹ ਮੰਡੀ ਦੇ ਆ, ਦੋਨੋਂ ਸ਼ੇਖੂਪੁਰੀ ਨੇੜੇ ਦੇ।
ਇਹ ਨਾਮ ਕੀ ਕੀ ਹੈ ਸਰ?
ਇੱਕ ਦਾ ਨਾਂ ਕੁਸ਼ਵਾ, ਇੱਕ ਲੱਕੀ ਲਾਹੌਰੀਆ, ਇੱਕ ਆਪਣੇ ਰਿਤਕ ਪੰਡਤ।
ਸਰ, ਇਹਦਾ ਪਹਿਲੇ ਵੀ ਕੋਈ ਪਰਚੇ ਦਰਜ ਆ?
ਇਹ ਤਾਂ ਦੇਖ ਕੇ ਅਗਲਾ ਹੁਣ ਕਲੈਕਟਰ ਦੇਖ ਕੇ ਪਤਾ ਲੱਗੂਗਾ, ਥਾਣੇ ਦੇ ਇਨਫੋਰਮੇਸ਼ਨ ਲੈ ਕੇ।
ਇਹ ਕਿੱਦਾਂ ਥਾਣਾ ਕਿਹੜਾ ਪੈਂਦਾ ਸਰ ਇਹਨੂੰ?
ਇਹ ਥਾਣਾ 5 ਨੰਬਰ ਲੱਗਦਾ ਜੀ।
ਸਰ, ਥੋੜਾ ਇੱਧਰ ਫੇਸ ਕਰ ਲਓ ਮਾੜਾ ਜਿਹਾ।
ਸਰ, ਉਹਨਾਂ ਦੇ ਆਈਓ ਨੂੰ ਇਤਲਾਹ ਕਰ ਦਿੱਤਾ?
ਸਰ, ਥੋੜਾ ਫੇਸ ਇੱਧਰ ਕਰ ਲਓ।
ਉਹਨਾਂ ਦੇ ਆਈਓ ਨੂੰ ਇਤਲਾਹ ਕੀਤੀ ਗਈ?
ਆਇਓ, ਆਪਾਂ ਪਰਚਾ ਆਪਾਂ ਕਾਰਵਾਈ ਕਰ ਰਹੇ ਹਾਂ।
ਅੱਛਾ, ਕਾਰਵਾਈ ਕਰ।
ਕਾਰਵਾਈ ਆਪਾਂ ਆਇਓ ਆਪਾਂ ਹੀ ਆ।
ਸਰ, ਇਦਾਂ ਬੰਦੇ ਘੁੰਮ ਰਹੇ ਨੇ ਇਦਾਂ ਸਰ, ਤੁਸੀਂ ਵੈਰੀਫਾਈ ਕੀਤਾ ਤੇ ਹਥਿਆਰ ਬਰਾਮਦ ਹੋਏ?
ਹਾਂਜੀ ਹਾਂ, ਹਥਿਆਰ ਬਰਾਮਦ ਹੋਏ।
ਸਰ, ਕੁਛ
ਇਹ ਦੇਸੀ ਕੱਟਾ ਲੱਗਦਾ 32 ਬੋਰ ਜੀ।
ਸਰ, ਕੁਛ ਪਤਾ ਕੀਤਾ ਇਹਨਾਂ ਕੋ ਵੀ ਕਿੱਧਰ ਜਾ ਰਹੇ ਸੀਗੇ? ਕੁਛ ਪਤਾ ਲੱਗਾ ਇਹਨਾਂ ਕੋ?
ਨਹੀਂ, ਅਜੇ ਖੜੇ ਹੋਏ ਪਰ ਬਾਕੀ ਇਨਫੋਰਮੇਸ਼ਨ ਥਾਣੇ ਜਾ ਕੇ ਤਫਤੀਸ਼ ਹੋ ਸਕਦਾ ਵਾਰਦਾਤ ਕਰਨੀ ਅੰਜਾਮ ਨਾਲ ਖੜੇ ਹੋਣ, ਪਰ ਅਜੇ ਸਾਨੂੰ ਇਹ ਸ਼ੱਕ ਦੇ ਬਣਾ ਤੇ ਅਸੀਂ ਰੋਕੇ, ਇੱਥੇ ਖੜੇ ਸੀਗੇ ਵੀ ਤੁਸੀਂ ਤਿੰਨ ਜਣੇ ਖੜੇ ਕੀ ਕਰਦੇ ਇੱਥੇ?
ਮਤਲਬ ਵਾਰਦਾਤ ਕਰਨ ਦੇ ਇੰਜਾਮ ਕਰ ਕਰ ਖੜੇ ਸੀਗੇ ਕੋਈ ਵਾਰਦਾਤ ਕਰਨ ਨੂੰ? ਤੇ ਤੁਹਾਨੂੰ ਸਰ ਕਿੱਦਾਂ ਪਤਾ ਲੱਗਾ ਸਰ? ਅੱਛਾ, ਵਾ ਖੜੇ ਸੀਗੇ। ਅੱਛਾ, ਉਸ ਤੋਂ ਬਾਅਦ ਇਹਨਾਂ ਕੋਲ ਕੀ ਬਰਾਮਦ ਹੋਇਆ ਤੁਹਾਨੂੰ?
ਅਸੀਂ ਸ਼ੱਕ ਦੇ ਬਣਾ ਕੇ ਰੋਕ ਕੇ ਉਹਨਾਂ ਤੇ ਇੱਕ ਪਿਸਟਲ ਦੇਸੀ ਕੱਟਾ, ਤਿੰਨ ਜਿੰਦਾ ਰੌਂਦ, ਇੱਕ ਦਾਤਰ।
ਅੱਛਾ ਜੀ। ਅੱਛਾ ਅੱਛਾ।
ਤਿੰਨ ਨਹੀਂ, ਨਸ਼ੀਲਾ ਪਦਾਰਥ ਕੋਈ ਨਹੀਂ, ਨਹੀਂ ਕੈਸ਼ ਕੋਈ ਨਹੀਂ, ਤਲਾਸ਼ੀ ਲਈ ਕੋਈ ਕੈਸ਼ ਨਹੀਂ।
ਸਰ, ਕੋਈ ਨਸ਼ੀਲਾ ਪਦਾਰਥ, ਕੋਈ ਕੈਸ਼ ਵਗੈਰਾ? ਸਰ, ਕੀ ਨਾਮ ਕੀ, ਸ਼ੁਭ ਨਾਮ ਕੀ ਹੈ?
ਮੇਰਾ ਏਐਸਆਈ ਗੁਰਚਰਨ ਸਿੰਘ।
ਸਰ, ਕੀ ਕਾਰਵਾਈ ਕੀਤੀ ਜਾਊਗੀ ਹੁਣ ਇਹਨਾਂ ਦੇ?
ਸਰ, ਸਵਾਲ ਹੈ, ਦੇਖੋ ਸਰ, ਇੱਕ ਸਵਾਲ, 120 ਫੁੱਟੀ ਰੋਡ ਦੇ ਉੱਤੇ ਹੀ ਅਕਸਰ ਹੀ ਇੱਥੇ ਹੀ ਕਾਰਵਾਈਆਂ ਹੁੰਦੀਆਂ ਵਾਲੀਆਂ ਤੁਹਾਡੀਆਂ।
ਹੁਣ ਇਹ ਤਿੰਨਾਂ ਦੇ ਪਰਚਾ ਦਰਜ ਕਰਤਾ, ਸਵੇਰੇ ਪੇਸ਼ ਕਰਕੇ ਅਦਾਲਤ 'ਚ ਰਿਮਾਂਡ ਲਊ। ਇੱਥੇ ਵੀ ਹੁੰਦੀ ਆ, ਅਲੱਗ ਵੱਖ ਵੱਖ ਇਲਾਕਿਆਂ 'ਚ ਹੁੰਦੀ ਹੈ।
ਠੀਕ ਹੈ ਸਰ।
ਮਾਮਲਾ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਤਿੰਨ ਬੰਦੇ ਕੋਈ ਲੈ ਕੇ ਨਾ ਕੋਈ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਇੱਧਰ ਘੁੰਮ ਰਹੇ ਆ ਇਹ ਵੈਪਨ ਲੈ ਕੇ ਕੋਈ। ਉਸ ਸੰਬੰਧ 'ਚ ਅਸੀਂ ਗਸ਼ਤ ਕਰਦੇ ਆਏ, ਸਾਨੂੰ ਇੱਥੇ ਸ਼ੱਕ ਦੇ ਆਧਾਰ ਤੇ ਖੜੇ ਮਿਲੇ ਇਹ। ਅਸੀਂ ਨੇ ਤਲਾਸ਼ੀ ਕੀਤੀ, ਇਹਨਾਂ ਕੋਲੋਂ ਇੱਕ ਵੈਪਨ, ਤਿੰਨ ਜਿੰਦਾ ਰੌਂਦ ਤੇ ਇੱਕ ਦਾਤਰ ਮਿਲਿਆ।
ਅੱਛਾ ਜੀ। ਅੱਛਾ ਜੀ।
ਹਾਂਜੀ।
ਸਰ, ਲੜਕੇ ਪਤਾ ਲੱਗੇ ਕਿੱਥੇ ਦੇ ਰਹਿਣ ਵਾਲੇ ਆ?
ਸਰ, ਕੋਈ ਇਹਦਾ ਪਹਿਲੇ
ਲੜਕੇ ਜੀ ਹੈਗੇ ਆ ਘਾਹ ਮੰਡੀ ਦੇ ਆ ਦੋਨੋਂ, ਸ਼ੇਖਪੁਰੀ ਨੇੜੇ ਦੇ।
ਇਹ ਨਾਮ ਕੀ ਕੀ ਹੈ ਸਰ?
ਇੱਕ ਦਾ ਨਾਂ ਕੁਸ਼ਵਾ, ਇੱਕ ਲੱਕੀ ਲਾਹੌਰੀਆ, ਇੱਕ ਆਪਣੇ ਰਿਤਕ ਪੰਡਤ।
ਸਰ, ਇਹਦਾ ਪਹਿਲੇ ਵੀ ਕੋਈ ਪਰਚੇ ਦਰਜ ਆ?
ਇਹ ਤਾਂ ਦੇਖ ਕੇ ਅਗਲਾ ਹੁਣ ਕਲੈਕਟਰ ਦੇਖ ਕੇ ਪਤਾ ਲੱਗੂਗਾ, ਥਾਣੇ 'ਚ ਇਨਫੋਰਮੇਸ਼ਨ ਲੈ ਕੇ।
ਜੀ ਸਰ, ਥਾਣਾ ਕਿਹੜਾ ਪੈਂਦਾ ਸਰ ਇਹਨਾਂ ਨੂੰ?
ਇਹ ਥਾਣਾ ਇਹਨੂੰ 5 ਨੰਬਰ ਲੱਗਦਾ ਜੀ।
ਸਰ, ਥੋੜਾ ਇੱਧਰ ਫੇਸ ਕਰ ਲਓ ਮਾੜਾ ਜਿਹਾ।
ਸਰ, ਉਹਨਾਂ ਦੇ ਆਈਓ ਨੂੰ ਇਤਲਾਹ ਕਰ ਦਿੱਤਾ? ਸਰ, ਥੋੜਾ ਫੇਸ ਕਰ ਲਓ। ਉਹਨਾਂ ਦੇ ਆਈਓ ਨੂੰ ਇਤਲਾਹ ਕੀਤੀ ਗਈ?
ਆਇਓ, ਆਪਾਂ ਪਰਚਾ ਆਪਾਂ ਕਾਰਵਾਈ ਕਰ ਰਹੇ ਹਾਂ, ਕਾਰਵਾਈ ਆਪਾਂ ਕਰ ਰਹੇ ਹਾਂ।
ਅੱਛਾ, ਕਾਰਵਾਈ ਕਰ। ਸਰ, ਇਦਾਂ ਬੰਦੇ ਘੁੰਮ ਰਹੇ ਨੇ ਇਦਾਂ, ਸਰ ਤੁਸੀਂ ਵੈਰੀਫਾਈ ਕੀਤਾ ਤੇ ਹਥਿਆਰ ਬਰਾਮਦ ਹੋਏ?
ਆਇਓ, ਆਪਾਂ ਹੀ ਆ। ਹਾਂਜੀ ਹਾਂ, ਹਥਿਆਰ ਬਰਾਮਦ ਹੋਏ।
ਇਹ ਬਹੁਤ।
ਇਹ ਦੇਸੀ ਕੱਟਾ ਲਾਦਾ 32 ਬੋਰ ਜੀ।
ਸਰ, ਕੁਝ ਪਤਾ ਕੀਤਾ ਇਹਨਾਂ ਕੋ ਵੀ ਕਿੱਧਰ ਜਾ ਰਹੇ ਸੀਗੇ? ਕੁਝ ਪਤਾ ਲੱਗਾ ਇਹਨਾਂ ਕੋ?
ਨਹੀਂ, ਅਜੇ ਖੜੇ ਹੋਏ ਪਰ ਬਾਕੀ ਇਨਫੋਰਮੇਸ਼ਨ ਥਾਣੇ ਜਾ ਕੇ ਤਫਤੀਸ਼ ਹੋ ਸਕਦਾ ਵਾਰਦਾਤ ਕਰਨੀ ਅੰਜਾਮ ਨਾਲ ਖੜੇ ਹੋਣ, ਪਰ ਅਜੇ ਸਾਨੂੰ ਇਹ ਸ਼ੱਕ ਦੇ ਬਣਾ ਤੇ ਅਸੀਂ ਰੋਕੇ, ਇੱਥੇ ਖੜੇ ਸੀਗੇ ਵੀ ਤੁਸੀਂ ਤਿੰਨ ਜਣੇ ਖੜੇ ਕੀ ਕਰਦੇ ਇੱਥੇ?
ਮਤਲਬ ਵਾਰਦਾਤ ਕਰਨ ਦੇ ਇੰਜਾਮ ਕਰ ਕਰ ਖੜੇ ਸੀਗੇ, ਕੋਈ ਵਾਰਦਾਤ ਕਰਨ ਨੂੰ? ਤੇ ਤੁਹਾਨੂੰ ਸਰ ਕਿੱਦਾਂ ਪਤਾ ਲੱਗਾ ਸਰ? ਅੱਛਾ, ਵਾ ਖੜੇ ਸੀਗੇ। ਅੱਛਾ।
ਅਸੀਂ ਸ਼ੱਕ ਦੇ ਬਣਾ ਕੇ ਰੋਕ ਕੇ ਉਹਨਾਂ ਤੇ ਇੱਕ ਪਿਸਟਲ, ਦੇਸੀ ਕੱਟਾ, ਤਿੰਨ ਜਿੰਦਾ ਰੌਂਦ, ਇੱਕ ਦਾਤਰ।
ਤੇ ਉਸ ਤੋਂ ਬਾਅਦ ਇਹਨਾਂ ਕੋਲ ਕੀ ਬਰਾਮਦ ਹੋਇਆ ਤੁਹਾਨੂੰ? ਅੱਛਾ ਜੀ। ਅੱਛਾ। ਅੱਛਾ।
ਤਿੰਨ ਨਹੀਂ, ਨਸ਼ੀਲਾ ਪਦਾਰਥ ਕੋਈ ਨਹੀਂ, ਨਹੀਂ ਕੈਸ਼ ਕੋਈ ਨਹੀਂ, ਤਲਾਸ਼ੀ ਲਈ ਕੋਈ ਕੈਸ਼ ਨਹੀਂ।
ਸਰ, ਕੋਈ ਨਸ਼ੀਲਾ ਪਦਾਰਥ? ਕੋਈ ਕੈਸ਼ ਵਗੈਰਾ? ਤੇ ਕੀ ਨਾਮ, ਕੀ ਸ਼ੁਭ ਨਾਮ ਕੀ ਹੈ?
ਮੇਰਾ ASI Gurchand Singh.
Sir, ਕੀ ਕਾਰਵਾਈ ਕੀਤੀ ਜਾਊਗੀ ਹੁਣ ਇਹਨਾਂ ਦੇ?
ਸਵਾਲ ਹੈ, ਦੇਖੋ ਸਰ, ਇੱਕ ਸਵਾਲ 120 ਫੁੱਟੀ ਰੋਡ ਦੇ ਉੱਤੇ ਹੀ ਅਕਸਰ ਹੀ ਇੱਥੇ ਹੀ ਕਾਰਵਾਈਆਂ ਹੁੰਦੀਆਂ ਵਾਲੀਆਂ ਤੁਹਾਡੀਆਂ।
ਹੁਣ ਇਹ ਤਿੰਨਾਂ ਦੇ ਪਰਚਾ ਦਰਜ ਕਰਤਾ, ਸਵੇਰੇ ਪੇਸ਼ ਕਰਕੇ ਅਦਾਲਤ 'ਚ ਰਿਮਾਂਡ ਲਓ। ਇੱਥੇ ਵੀ ਹੁੰਦੀ ਹੈ, ਅਲੱਗ ਵੱਖ ਵੱਖ ਇਲਾਕਿਆਂ 'ਚ ਹੁੰਦੀ ਹੈ।
ਠੀਕ ਹੈ ਸਰ।